ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹਿਲਾ ਵਲੌਗ ਬਣਾਉਣ ਲੱਗੇ ਹਾਂ ਜੀ, ਤੇ ਇਹਦੇ 'ਚ ਆਪਾਂ ਰੂਟੀਨ ਵਾਈਜ਼ ਜੋ ਕੰਮ ਵਗੈਰਾ ਕਰਦੇ ਹਾਂ ਆਪਾਂ ਉਹ ਦਿਖਾਵਾਂਗੇ, ਖੇਤੀ ਬਾਰੇ ਇਨਫੋਰਮੇਸ਼ਨ, ਪਸ਼ੂਆਂ ਬਾਰੇ ਇਨਫੋਰਮੇਸ਼ਨ ਦੇਵਾਂਗੇ। ਹੋਪ ਤੁਸੀਂ ਪਸੰਦ ਕਰੋਗੇ, ਤੇ ਜੇ ਕੋਈ ਸਲਾਹ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣਾ ਪ੍ਰਭ ਸਿਮਰਨ ਉੱਠ ਪਿਆ ਟਾਈਮ ਨਾਲ। ਸਵੇਰ ਦੇ ਸਮਾਂ ਹੋ ਚੁੱਕਿਆ, ਸਾਢੇ ਪੰਜ ਵੱਜ ਚੁੱਕੇ ਸਵੇਰ ਦੇ। ਪ੍ਰਭ, ਟਰੈਕਟਰ ਲੈਣਾ ਹੈ? ਕਿਹੜਾ ਟਰੈਕਟਰ ਲੈਣਾ ਹੈ ਪ੍ਰਭ? ਦੱਸੀ। ਮੱਝਾਂ ਮੱਝਾਂ ਨੂੰ ਕਿਵੇਂ ਕਰਦਾ ਹੁੰਦਾ ਤੂੰ? ਦਬਕਾ ਮਾਰ ਦੇ ਮੱਝਾਂ ਨੂੰ, ਹੱਪ ਕਰ ਦੇ, ਹੱਪ। ਚਾਹ ਪੀਣੀ? ਹੂੰ? ਚਾਹ ਨਹੀਂ ਪੀਣੀ? ਠੀਕ ਚੱਲ ਬਸ ਫਿਰ। ਨਾ ਪੀਏ ਮਾੜੀ ਹੈ ਇਹ ਦੱਸ ਦੇ। ਮੇਰੇ ਮਗਰ ਤੁਰ ਕੇ ਆਈ
ਕੱਲ੍ਹ ਮੀਂਹ ਸੀਗਾ ਤੇ ਪੱਠੇ ਨਹੀਂ ਲਿਆਂਦੇ ਗਏ, ਤੇ ਇਹਦੇ ਕਰਕੇ ਅੱਜ ਦਾਣਾ ਸਵੇਰੇ ਰਲਾਤਾ ਸੀਗਾ। ਇਸ ਤੋਂ ਬਾਅਦ ਆਪਾਂ ਚੋਈਆਂ ਜੀ ਮੱਝਾਂ, ਤੇ ਧਾਰ ਕੱਢ ਕੇ ਆਪਾਂ ਚੱਲੇ ਹਾਂ ਜੀ ਉਹ ਤੋਂ ਬਾਅਦ ਖੇਤ। ਤੋ ਤੁਹਾਨੂੰ ਖੇਤ ਦਾ ਨਜ਼ਾਰਾ ਵੀ ਦਿਖਾਉਣੇ ਆ। ਇੱਥੇ ਆਪਣਾ ਭਰਾ ਸਿਮਰਨ ਕਰੀ ਬੈਠਾ ਜਿੱਦ, ਕਹਿੰਦਾ ਨਾਲ ਜਾਣਾ ਮੈਂ ਤਾਂ, ਤੇ ਮਸਾਂ ਗੱਡੀ 'ਚੋਂ ਉਤਾਰਿਆ।
ਚੱਲ ਪੁੱਤ ਪੱਠੇ ਲੈ ਕੇ ਆਵੇ। ਮਾਨਵੀ ਮਾਨਵੀ ਟਰੈਕਟਰ, ਮਾਨਵੀ ਟਰੈਕਟਰ ਲੈ ਕੇ ਆਇਆ।
ਆਪਾਂ ਆ ਗਏ ਖੇਤ, ਤੇ ਐਤਕੀ ਵਾਰੀ ਆਪਾਂ ਤੂੜੀ ਥੋੜ੍ਹੀ ਜਿਹੀ ਲਾਲਚ 'ਚ ਵੱਧ ਬਣਾ ਲਈ। ਟਾਂਗਰ ਫਰੀ ਵਾਂਗੂ ਮਿਲਿਆ ਸੀਗਾ, ਤਾਂ ਸਾਰੀ ਖਰਾਬ ਹੋ ਗਈ। ਸੱਤ ਅੱਠ ਟਰਾਲੀਆਂ ਸੀ, ਮਿੱਟੀ ਹੋ ਗਈਆਂ। ਹੁਣ ਬਾਲੀ ਜਾਂਦੇ ਹਾਂ ਧੂਣੀ 'ਚ। ਆਪਣਾ ਝੋਨਾ ਖੜਾ ਬਾਰਾਂ।
ਬਹੁਤ ਸੋਹਣਾ ਬੂਟਾ ਮਾਰਿਆ। ਬਾਕੀ ਮੌਸਮ ਅਨੁਕੂਲ ਹੈ, ਸਾਰਾ ਮੌਸਮ ਦੇ ਸਿਰ ਤੇ ਝੋਨੇ ਨੇ ਹੋਣਾ ਹੁੰਦਾ। ਮੌਸਮ ਝੋਨੇ ਵਾਸਤੇ ਬਹੁਤ ਵਧੀਆ ਹੈ ਫਿਲਹਾਲ। ਬਹੁਤ ਵਧੀਆ ਬੂਟਾ ਮਾਰਿਆ ਝੋਨੇ ਨੇ ਆਪਣੇ। ਪੱਠੇ ਆਪਣੇ ਰਹਿ ਗਏ ਆ ਥੋੜ੍ਹੇ। ਆਪਾਂ ਪੱਠੇ ਬੀਜੇ ਸੀਗੇ ਨਵੇਂ, ਪੱਠੇ ਆਪਣੇ ਉੱਗੇ ਆਏ ਆ, ਬਹੁਤ ਸੋਹਣੇ ਉੱਗੇ ਆ ਪੱਠੇ। ਮੱਕੀ ਬੀਜੀ ਸੀ ਆਪਾਂ ਤੇ ਥੋੜ੍ਹਾ ਜਿਹਾ ਬਾਜਰਾ ਸੀਗਾ ਵਿੱਚ ਬੀਜਿਆ। ਬਾਜਰਾ ਇੱਕ ਸਾਈਡ 'ਤੇ ਬੀਜਤਾ ਸੀ ਮੈਂ ਤੇ ਮੱਕੀ ਉਰਲੀ ਸਾਈਡ ਬੀਜਤੀ ਸੀ। ਉਹ ਪਰਲੀ ਸਾਈਡ ਥੋੜ੍ਹਾ ਜਿਹਾ ਕੰਡਮ ਰਹਿ ਜਾਂਦੀ ਸੀ ਮੱਕੀ ਜਾਂ ਜਵਾਰ ਜਾਂ ਚਰੀ, ਆਪਾਂ ਜੋ ਵੀ ਬੀਜਦੇ, ਤੇ ਬਾਜਰਾ ਸੋਹਣਾ ਹੋ ਜਾਂਦਾ। ਚਰੀ ਦਬ ਗਈ ਸੀ ਪਰਲੇ ਮੱਥੇ। ਉਧਰਲੇ ਪੱਠੇ ਆਪਣੇ ਹੋ ਗਏ ਖਰਾਬ। ਆਹ ਆਪਾਂ ਵਾਟਰ ਸਪੈਨਿਸ਼ ਥੋੜ੍ਹਾ ਜਿਹਾ ਬੀਜਿਆ ਸੀਗਾ। ਇਹ ਮੈਂ ਕਿੱਲੋ ਕੁ ਬੀਜ ਲੈ ਕੇ ਆਇਆ ਸੀਗਾ। ਇਹ ਮੈਂ ਬੀਜਿਆ ਤਾਂ ਥੋੜ੍ਹਾ ਜਿਹਾ ਸੀ, ਪਰ ਇਹ ਵੱਧ ਕੇ ਹੋ ਚਲਾ ਗਿਆ। ਉਹ ਇੱਥੋਂ ਤੱਕ ਬੀਜਿਆ ਸੀ ਜਿੱਥੋਂ ਤੱਕ ਆਹ ਹੁਣ ਖੜ੍ਹਾ, ਉਹ ਮੈਂ ਵੱਢਿਆ ਹੋਇਆ ਗਾਂਹ ਤੱਕ, ਇਹ ਇੱਥੋਂ ਤੱਕ ਚਲਾ ਗਿਆ ਇਹ। ਆਹ ਦੇਖੋ, ਖੰਭਾ ਟੱਪ ਗਿਆ। ਇੱਕ ਇੱਕ ਦੋ ਦੋ ਬੂਟੇ ਹੀ ਸੀਗੇ ਤੇ ਇੱਕ ਇੱਕ ਦੋ ਦੋ ਬੂਟੇ ਤੋਂ ਹੀ ਨਿਰੇ ਹੀ ਬਣ ਗਏ। ਇਹ ਜੜ ਲਾਉਂਦਾ ਜਾਂਦਾ ਗਾਂਹ ਦੀ ਗਾਂਹ। ਵੈਰਾਈਟੀ ਬਹੁਤ ਵਧੀਆ, ਵੱਢਣ 'ਚ ਬਹੁਤ ਸੌਖਾ ਇਹ, ਪਰ ਐਂ ਜਦੋਂ ਜ਼ਿਆਦਾ ਵੱਧ ਜਾਂਦਾ ਉਦੋਂ ਹੋਰੂ ਜਿਹੇ ਹੋ ਜਾਂਦਾ ਇਹ। ਫੋਟ ਬਹੁਤ ਸੋਹਣੀ, ਫੇਰ ਫੇਰ ਫੋਟ ਲੈਂਦਾ ਜਾਂਦਾ। ਦੋ ਵਾਰੀ ਵੱਢਤਾ ਮੈਂ ਇਹ। ਪੱਠੇ ਆਪਣੇ ਆਹੀ ਰਹਿ ਗਏ ਆ। ਤੇ ਆਹ ਆਪਾਂ ਮੱਕੀ ਬੀਜਤੀ ਸੀਗੀ। ਮੱਕੀ ਆ ਪਰਲੇ ਮੱਥੇ, ਬਾਜਰਾ ਇਹ ਬਹੁਤ ਸੋਹਣਾ ਖੜਾ, ਉੱਗਿਆ ਹੀ ਹੈ ਮੱਕੀ। ਇਹਨਾਂ ਦਿਨਾਂ ਦੇ ਵਿੱਚ ਛੇਤੀ ਜਰਮੀਨੇਸ਼ਨ ਹੋ ਜਾਂਦੀ ਹੈ ਬੀਜ ਦੀ, ਛੇਤੀ ਉੱਗਿਆ ਹੁੰਦਾ। ਤੇ ਮੱਕੀ ਦੇਖੋ ਬਹੁਤ ਸੋਹਣੀ ਉੱਗੀ ਹੈ, ਆਹ ਦੇਖੋ। ਤੇ ਹੁਣ ਆਪਾਂ ਵੱਢਦੇ ਹਾਂ ਪੱਠੇ। ਪੰਜ ਚਾਰ ਦਿਨਾਂ ਦੇ ਪੱਠੇ ਰਹਿ ਗਏ। ਕੁਛ ਪੱਠੇ ਹੋਰ ਬੀਜਣ ਵਾਲੇ ਪਏ ਆ, ਤਿੰਨ ਕੁ ਕਨਾਲ, ਉਹ ਬੀਜ ਦਿਆਂਗੇ। ਉਹ ਲੱਕੀ ਨਾਲ ਸਾਡੇ ਨਾਲ ਗੱਲ ਹੋਈ ਹੈ ਮੇਰੀ, ਉਹ ਕਹਿੰਦਾ ਮੈਂ ਬੀਜਣੇ ਨਹੀਂ। ਮੈਂ ਕਿਹਾ ਮੈਂ ਬੀਜ ਦਿੰਦਾ, ਵਿਹਲਾ ਪਿਆ ਵਾਂ ਡੇਢ ਕਨਾਲ, ਦੋ ਹੀ ਬਣ ਜਾਣੀਆਂ ਉਹਦੇ। ਕੁਛ ਬੀਜਣ ਵਾਲੇ ਪਏ ਆ, ਉਹ ਵੀ ਵਿੱਚ ਹੀ ਬੀਜ ਦਿਆਂਗੇ। ਤੇ ਬਹੁਤ ਸੋਹਣੇ ਪੱਠੇ ਖੜ੍ਹੇ ਆ। ਇਸ ਵਾਰੀ ਆਪਾਂ ਬੀਜ ਨਵਾਂ ਵੈਰਾਈਟੀ ਦਾ ਲਾਇਆ ਸੀਗਾ। ਇਹ ਸਿੰਗਲ ਕਟਾਈ ਵਾਲਾ ਹੈ, ਇਹ ਕ੍ਰਿਸਟਲ ਹੈ, ਕ੍ਰਿਸਟਲ ਕੰਪਨੀ ਦਾ ਹੈ, ਡੇਅਰੀ ਗ੍ਰੀਨ।
ਤੇ ਇਹ ਵੈਸੇ ਜਦੋਂ ਇਹ ਬੀਜੀ ਸੀ ਚਰੀ ਤੇ ਮੀਂਹ ਪੈ ਗਿਆ ਸੀ, ਕਰੰਡ ਹੋ ਗਈ। ਮੈਨੂੰ ਤਾਂ ਸੀਗਾ, ਮੈਂ ਕਿਹਾ ਨਹੀਂ ਹੋਣੀ ਗੀ ਇਹ, ਤੇ ਪਰ ਇਹ ਮੈਂ ਪਾਣੀ ਲਾਤਾ ਸੀ, ਪਾਣੀ ਨਾਲ ਨਿਕਲਿਆ। ਉਹਦੇ ਨਾਲ ਬਹੁਤ ਸੋਹਣੀ ਹੋਈ ਹੈ ਚਰੀ ਨਾ। ਇੱਧਰਲੀ ਸਾਈਡ ਥੋੜ੍ਹੀ ਜਿਹੀ ਕੰਡ, ਮੈਂ ਕਿਹਾ ਘਾਹ ਹੋ ਗਈ ਵਿੱਚ, ਤੇ ਪਰਲੀ ਸਾਈਡ ਜਿਹੜੀ ਮੈਂ ਵੱਢ ਤੀ, ਬਹੁਤ ਮੋਟਾ ਟਾਂਡਾ ਸੀਗਾ ਤੇ ਬਹੁਤ ਸਵਾਦ ਆਇਆ ਸੀ ਯਾਰ ਪੱਠਿਆਂ ਦਾ ਨਾ। ਐਵੇਂ ਆਖੀਏ ਵੀ ਪਿਛਲੀ ਵਾਰ ਨਾਲੋਂ ਬਹੁਤ ਵਧੀਆ ਚਰੀ ਸੀ ਆਪਣੀ, ਤੇ ਕੱਦ ਹਾਈਟ ਵੀ ਬਹੁਤ, ਵੇਖ ਲਓ ਵੀ ਦਸ ਬਾਰਾਂ ਫੁੱਟ ਹੋਈ ਪਈ ਆ, ਹਜੇ ਤੱਕ ਇਹਨੇ ਸਿੱਟਾ ਨਹੀਂ ਕੱਢਿਆ, ਤੇ ਥੱਲੋਂ ਤੋਂ ਲੈ ਕੇ ਉੱਤੋਂ ਤੱਕ ਹਰੀ ਹੈ। ਬਾਕੀ ਹੋਰ ਵੀ ਕੰਪਨੀਆਂ ਦੀਆਂ ਆਉਂਦੀਆਂ, ਸਾਰੀਆਂ ਹੀ ਵਧੀਆ ਹੁੰਦੀਆਂ, ਫਿਲਹਾਲ ਇਹ ਵੀ ਬਹੁਤ ਵਧੀਆ ਚਰੀ। ਤੇ ਆਹ ਆਪਾਂ ਇੰਨੀ ਕੁ ਮੱਕੀ ਸੀਗੀ, ਆਹ ਜਿਹੜਾ ਕਿਆਰਾ ਜਿਹਾ ਦੀਂਦਾ, ਇਹ ਮੱਕੀ ਮੈਂ ਵੱਢ ਕੇ ਤੇ ਇੱਥੇ ਝੋਨਾ ਲਾਤਾ ਸੀ। ਆਹ ਆਪਣੇ ਦਰਖਤ ਆ, ਇਹ ਆਪਣਾ ਸ਼ੌਂਕ ਹੈ। ਮੋਟਰ ਤੇ ਤੁਹਾਡੇ ਘੱਟੋ ਘੱਟ ਤਿੰਨ ਤੋਂ ਚਾਰ ਦਰਖਤ ਹੋਣੇ ਬਹੁਤ ਜ਼ਰੂਰੀ ਹੈ, ਛਾਂ ਬਣੀ ਰਹਿੰਦੀ ਹੈ, ਕੁਛ ਨਹੀਂ ਹੁੰਦਾ ਗਾ। ਕਿੰਨਾ ਕੁ ਝੋਨਾ ਖਰਾਬ ਹੋਇਆ ਮੇਰਾ? ਕੋਈ ਝੋਨਾ ਨਹੀਂ ਖਰਾਬ ਹੁੰਦਾ, ਕੋਈ ਮਾੜਾ ਮੋਟਾ ਹੁੰਦਾ, ਉਹਦੀ ਛੰਗਾਈ ਵਗੈਰਾ ਉਸ ਹਿਸਾਬ ਨਾਲ ਕਰ ਲੈਣੀ ਚਾਹੀਦੀ ਹੈ। ਹਾਂ, ਇੱਥੇ ਥੋੜ੍ਹਾ ਬਹੁਤ ਹੋਇਆ, ਟੂਸੇ ਜਿਹੇ ਰਹਿ ਗਏ, ਬਾਹਲੀ ਫੋਟ ਨਹੀਂ ਲਈ ਇੱਥੇ, ਸਿੰਗਲ ਸਿੰਗਲ ਡਾਇਆ ਖੜਾ। ਬਾਕੀ ਕੋਈ ਏਡਾ ਨੁਕਸਾਨ ਵਾਲੀ ਗੱਲ ਨਹੀਂ ਹੈਗੀ, ਇਹਦਾ ਫਾਇਦੇ ਵੀ ਹੁੰਦੇ ਆ ਦਰਖਤਾਂ ਦੇ। ਛਾਂ 'ਚ ਬਹਿੰਦੇ ਤੁਸੀਂ ਧੁੱਪੇ ਕੰਮ ਕਰਕੇ, ਜਦੋਂ ਛਾਂ ਨਹੀਂ ਨਾ ਲੱਭਦੀ ਬਹੁਤ ਔਖਾ ਹੁੰਦਾ ਬੰਦਾ। ਬਾਕੀ ਆਪਾਂ ਅਮਰੂਦ ਲਾਏ ਹੋਏ ਆ, ਫਲਦਾਰ ਬੂਟਿਆਂ ਦਾ ਆਪਾਂ ਨੂੰ ਬਹੁਤ ਸ਼ੌਂਕ ਹੈ। ਅਮਰੂਦ ਆ, ਤਿੰਨ ਅਮਰੂਦ ਖੜ੍ਹੇ ਆ ਮੇਰੇ ਕੋਲ ਇੱਥੇ। ਸੋ ਧੰਨਵਾਦ। ਹੁਣ ਵੱਢਦੇ ਆਪਾਂ ਪੱਠੇ। ਠੀਕ ਹੈ ਜੀ।